ਫਿਰੋਜ਼ਪੁਰ ਦੇ ਰੁਕਣੇ ਵਾਲਾ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। ਖੇਤਾਂ ਦੇ ਵਿੱਚ ਢਾਣੀਆਂ ਜਿਹੜੀਆਂ ਇਸ ਵੇਲੇ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ ਨੇ। ਛੱਤ ਤੇ ਇੱਕ ਘਰ ਜਿਹੜਾ ਇਸ ਵੇਲੇ ਪਾਣੀ ਦੇ ਵਿੱਚ ਘਿਰਿਆ ਹੋਇਆ, ਚਾਰੇ ਪਾਸੇ ਟਾਪੂ ਵਾਂਗੂ ਬਣਿਆ ਹੋਇਆ, ਉਸ ਘਰ ਦੀ ਛੱਤ ਤੇ ਮੌਜੂਦ ਆ। ਇੱਥੇ ਤੁਸੀਂ ਆਸ-ਪਾਸ ਪਹਿਲਾਂ ਤੁਹਾਨੂੰ ਨਜ਼ਰ ਮਾਰਾ ਦਈਏ ਕਿ ਚਾਰੇ ਪਾਸੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ। ਇੱਥੇ ਆਉਣ ਦੇ ਲਈ ਸਿਰਫ ਇੱਕੋ ਇੱਕ ਸਹਾਰਾ, ਉਹ ਐਨਡੀਆਰਐਫ ਦੀਆਂ ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਨੇ ਉਹ, ਔਰ ਐਨਡੀਆਰਐਫ ਦੀਆਂ ਟੀਮਾਂ ਹੀ ਇੱਥੇ ਇਸ ਵੇਲੇ ਪਾਣੀ ਜਾਂ ਖਾਣ ਪੀਣ ਦਾ ਸਮਾਨ ਜਾਂ ਦਵਾਈਆਂ ਉਹ ਪਹੁੰਚਾਉਣ ਦਾ ਇੱਕੋ ਇੱਕ ਸਾਧਨ ਨੇ। ਤਾਂ ਇਹ ਚਾਰੇ ਪਾਸੇ ਪਾਣੀ, ਤੁਸੀਂ ਦੇਖੋ ਖੇਤਾਂ ਦੇ ਵਿੱਚ ਕਿੰਨੇ ਘਰ ਨੇ। ਅਕਸਰ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਖੇਤਾਂ 'ਚ ਘਰ ਜਿਹੜੇ ਆ ਉਹ ਵਸ ਜਾਂਦੇ ਆ ਆਪਣੀ ਜ਼ਮੀਨ ਦੇ ਵਿੱਚ, ਪਰ ਅੱਜ ਜਿੱਥੇ ਇਹਨਾਂ ਦੀ ਫਸਲ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ, ਉੱਥੇ ਘਰਾਂ ਨੂੰ ਵੀ ਪਾਣੀ ਨੇ ਘੇਰ ਲਿਆ ਹੈ ਤੇ ਖਤਰਾ ਸਿਰ ਤੇ ਮੰਡਰਾ ਰਿਹਾ। ਇੱਕ ਕਮਰਾ ਟੇਢਾ ਹੋਇਆ ਪਿਆ, ਉਹ ਛੱਤ ਦਿਖਾ ਦਿੰਦੇ ਆ। ਉਹ ਛੱਤ ਜਿਹੜੀ ਕਮਰੇ ਦੀ ਪੂਰੀ ਉਹ ਟੇਢੀ ਹੋਈ ਪਈ ਹੈ, ਯਾਨੀ ਦੋ ਜਿਹੜੀਆਂ ਕੰਧਾਂ ਨੇ ਉਹ ਧੱਸ ਚੁੱਕੀਆਂ ਹੇਠਾਂ। ਔਰ ਇਹ ਪਰਿਵਾਰ ਇਸ ਵੇਲੇ ਛੱਤ ਤੇ ਖੜਾ ਆਸ-ਪਾਸ ਇਸ ਹੋ ਰਹੀ ਬਰਬਾਦੀ ਨੂੰ ਤੱਕ ਰਿਹਾ, ਹੋਰ ਕੋਈ ਚਾਰਾ ਨਹੀਂ, ਜਾਂ ਆਪਣੇ ਵੱਲ ਆਉਂਦੀ ਮਦਦ ਨੂੰ ਤੱਕਦੇ ਆ ਕਿ ਕੋਈ ਮਦਦ ਆਏਗੀ, ਕੋਈ ਸਹਾਰਾ ਆਏਗਾ। ਬਈ ਕਿੰਨੇ ਦਿਨ ਹੋ ਗਏ ਇੱਥੇ ਫਸਿਆਂ ਨੂੰ?
ਇਹ ਸਾਨੂੰ ਦਸ ਦਿਨ ਹੋ ਗਏ ਜੀ। ਦਸ ਦਿਨ ਹੋ ਗਏ।
ਕੀ ਹਾਲਾਤ ਇੱਥੇ ਪਰਿਵਾਰ ਦੇ? ਕਿੰਨੇ ਤੁਹਾਡੇ ਘਰ ਹੈ, ਕਿੰਨੇ ਲੋਕ ਆ?
ਘਰ ਸਾਡੇ ਚਾਰ ਪੰਜ ਘਰ ਸੀ ਤੇ ਬਾਕੀ ਆ ਲੋਕ ਲਾ ਕੇ ਪਾਣੀ ਪਾਣੀ ਸਾਨੂੰ ਇਤਨਾ ਤੁਰੇ ਫਿਰਦੇ ਵੱਜਦੇ ਕੁਛ ਨਹੀਂ।
ਹੂੰ ਇੱਥੇ ਇੱਥੇ ਬਾਈ ਜੀ ਫਿਰ ਰੋਟੀ ਪਾਣੀ ਦਾ, ਪਸ਼ੂ ਡੰਗਰ ਦਾ?
ਰੋਟੀ ਪਾਣੀ ਇਸ ਮਾੜਾ ਮੋੜਾ ਆਪਦਾ ਜੇ ਮਿਲ ਜੇ ਖਾ ਲਈਏ, ਨਹੀਂ ਤਾਂ ਉਤਰਾ ਹੀ। ਜੇ ਮਿਲ ਜੇ ਤਾਂ ਖਾ ਲਈਏ, ਬਣ ਜੇ ਤਾਂ ਠੀਕ ਆ, ਨਹੀਂ ਤਾਂ ਇਸ ਤਰ੍ਹਾਂ ਹਾਲਾਤ ਚ ਰਹੀਦਾ ਇਸ ਤਰ੍ਹਾਂ ਹੀ। ਹਾਂਜੀ, ਪਸ਼ੂ ਡੰਗਰ ਹੀ ਕੱਢੇ ਹੈਗੇ ਆ, ਪਾਸੇ ਕੱਢੇ ਆ।
ਤੇ ਪਸ਼ੂ ਡੰਗਰ ਹੈਗੇ ਇੱਥੇ? ਇੱਥੋਂ ਛੱਡੇ ਬਾਹਰ?
ਹਾਂ, ਬਾਹਰ ਰਿਸ਼ਤੇਦਾਰਾਂ ਦੇ ਛੱਡੇ ਆ।
ਪਰਿਵਾਰ ਤੁਹਾਡਾ ਠੀਕ ਹੈ? ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੈਂ ਹੀ ਐਸੇ, ਬਾਕੀ ਦੇ ਤੁਰੇ ਫਿਰਦੇ ਪਾਸੇ।
ਤੁਹਾਡੇ ਘਰ ਚ ਇਹ, ਬਾਕੀ ਤੁਹਾਡੇ ਦੂਜੇ ਘਰ ਨੇ।
ਹਾਂ ਹਾਂ, ਦੂਜੇ ਘਰ।
ਤਾਂ ਇੱਧਰ ਬੀਬੀਆਂ ਖੜੀਆਂ ਨੇ। ਬੀਬੀ, ਕੀ ਹਾਲਾਤ ਹੈ? ਮੈਂ ਦੇਖ ਰਿਹਾ ਕਿ ਤੁਹਾਡੀ ਜਿਹੜੀ ਸਮਾਈਲ ਹੈ ਨਾ, ਉਹ ਇੱਕ ਮਾਯੂਸੀ ਵਾਲੀ, ਇੱਕ ਜਿਹੜਾ ਭੈ ਹੁੰਦਾ ਹੈ ਕਿ ਬਣੇਗਾ ਕੀ, ਪਰ ਚਾਰਾ ਕੋਈ ਨਹੀਂ ਹੁੰਦਾ। ਕਿਹੋ ਜਿਹੇ ਹਾਲਾਤ ਹੈ ਬੀਬੀ ਇੱਥੇ?
ਵੀਰੇ, ਇੱਥੇ ਤੇ ਬਹੁਤ ਮਾੜੇ ਹਾਲਾਤ ਆ ਸਾਡੇ ਦੇ। ਸਾਡਾ ਤੇ ਮਾਲ ਡੰਗਰ ਵੀ ਉੱਥੇ ਆ ਬਾਹਰ, ਤੇ ਉਹਨਾਂ ਦਾ ਵੀ ਰੋਟੀ ਪਾਣੀ ਦਾ ਬਹੁਤ ਜ਼ਿਆਦਾ ਔਖਾ ਹੈ।
ਹਾਂ,
ਸਾਡੇ ਵੀ ਘਰੇ ਵੀ ਬਹੁਤ ਔਖਾ। ਘਰ ਸਾਡਾ ਸਾਰਾ ਢਹਿ ਗਿਆ ਹੈ, ਕੰਧਾਂ ਕੁੰਧਾਂ ਢਹਿ ਗਈਆਂ, ਕੋਠੇ ਬਹਿ ਗਏ ਆ, ਤੇ ਸਾਡਾ ਇੱਕੋ ਕਮਰਾ ਜਿਹੜਾ ਵੀ ਜਿਹਦੇ ਵਿੱਚ ਅਸੀਂ ਰਹਿੰਦੇ ਆ, ਬਹੁਤ ਔਖਾ ਹੈ।
ਤੇ ਤੇ ਛੱਤ ਤੇ ਫਿਰ ਬੈਠ ਕੇ ਵੇਂਹਦੇ ਆ ਵੀ ਸ਼ਾਇਦ ਕਦੋਂ ਪਾਣੀ ਉਤਰੂ, ਕਦੋਂ ਮਦਦ ਆਊ।
ਹਾਂਜੀ ਵੀਰੇ।
ਤੇ ਬੀਬੀ ਤੁਸੀਂ ਕਹਿ ਰਹੇ ਸੀ ਬਿਮਾਰ ਆ ਤੁਹਾਡਾ ਕੋਈ ਬੜੇ, ਕੌਣ ਬਿਮਾਰ?
ਉਹ ਮੰਮੀ ਆ ਬਿਮਾਰ ਹੈ ਥੱਲੇ, ਉਹਨਾਂ ਦੀ ਦਵਾਈ ਦਾ ਕੋਈ ਵੀ ਹੱਲ ਨਹੀਂ ਹੁੰਦਾ। ਅਸੀਂ ਕਹਿਣ ਦਏ ਆ ਤੇ ਕੋਈ ਜਾਂਦਾ ਨਹੀਂ ਲੈ ਕੇ।
ਕੌਣ ਬਿਮਾਰ ਆ, ਕੀ ਹੋਇਆ ਕੀ ਹੈ?
ਮੰਮੀ ਆ ਮੇਰੀ, ਉਹਨਾਂ ਦੀ ਲੱਤ ਟੁੱਟੀ ਸੀ ਤੇ ਉਹਦੀ ਦਵਾਈ ਚੱਲਦੀ ਆ ਲੱਤ ਦੀ।
ਹਾਂ,
ਹਾਂਜੀ, ਤੇ ਹੁਣ ਦਵਾਈ ਕੱਲ ਪਰਸੋਂ ਦੀ ਖਤਮ ਹੋਈ ਹੋਈ ਆ, ਥੱਲੇ ਆ ਮੰਮੀ।
ਅੱਛਾ, ਤੁਸੀਂ ਬਾਈ ਤੁਹਾਡੀ ਨਾ ਦਵਾਈ ਦੀ ਪਰਚੀ ਤੇ ਪੱਤੇ ਦੇ ਦਿਓ, ਉਹ ਪ੍ਰਸ਼ਾਸਨ ਹੈਗਾ ਨਾਲ ਤੇ ਡੀਪੀਆਰ ਸਾਹਿਬ ਖੜੇ, ਇਹਨਾਂ ਦੀ ਜ਼ਿੰਮੇਵਾਰੀ ਲਾ ਦਿਆਂਗੇ, ਇਹ ਦਵਾਈ ਤੁਹਾਡੀ ਪਹੁੰਚਦੀ ਕਰ ਦੇਣਗੇ। ਠੀਕ ਹੈ, ਡੀਪੀਆਰ ਸਾਹਿਬ ਪਹੁੰਚਾ ਦਿਓ ਜੀ, ਇਹ ਪਹੁੰਚਾ ਦੇਣਗੇ ਬੀਬੀ, ਤੁਹਾਡਾ ਲੈ ਜਾਂਗੇ ਇੱਥੋਂ ਤੁਹਾਡਾ ਸੰਪਰਕ।
ਠੀਕ ਆ।
ਬਾਕੀ ਪਰਿਵਾਰ ਥੱਲੇ ਆ। ਤਰਜਿੰਦਰ ਆਜੋ, ਇੱਧਰ ਦੇ ਹਾਲਾਤ ਦਿਖਾ ਦਈਏ ਕਿ ਸਾਰੇ ਪਾਸੇ ਦੇ ਹਾਲਾਤ ਕੀ ਨੇ। ਇੱਧਰ ਦੂਰ ਤੱਕ ਨਜ਼ਰ ਮਾਰ ਲਓ, ਹਰ ਪਾਸੇ ਪਾਣੀ ਪਾਣੀ, ਇਹ ਬਰਬਾਦੀ, ਹਰ ਪਾਸੇ ਤਬਾਹੀ।
ਜਿੱਧਰ ਵੀ ਤੁਹਾਡੀ ਨਜ਼ਰ ਜਾਏਗੀ, ਕਈ ਕਈ ਫੁੱਟ ਪਾਣੀ ਹੈ। ਤਾਂ ਇਹ ਹਾਲਾਤ ਨੇ ਜੀ ਰੁਕਣੇ ਵਾਲਾ ਪਿੰਡ ਦੇ, ਜਿਹੜਾ ਬਿਲਕੁਲ ਦਰਿਆ ਦੇ ਨਾਲ ਹੈ। ਬੰਨ ਟੁੱਟ ਚੁੱਕਿਆ, ਪਾਣੀ ਅੰਦਰ ਆ ਚੁੱਕਿਆ ਔਰ ਕੋਈ ਚਾਰਾਜੋਈ ਨਜ਼ਰ ਨਹੀਂ ਆਉਂਦੀ, ਹਰ ਕੋਈ ਬੇਵਸ ਨਜ਼ਰ ਆਉਂਦਾ। ਤਾਂ ਆਖਰ ਕਿੰਨੇ ਦਿਨ ਇਹ ਹਾਲਾਤ ਕਿੰਨੇ ਦਿਨ ਹੋਰ ਬਣੇ ਰਹਿਣਗੇ, ਕਿੰਨੇ ਦਿਨ ਇਸੇ ਤਰ੍ਹਾਂ ਬਰਬਾਦੀ ਝੱਲਣੀ ਪਏਗੀ? ਤਾਂ ਜਿਹੜੇ ਇੱਥੇ ਇੱਕੋ ਇੱਕ ਸਹਾਰਾ ਨਜ਼ਰ ਆਉਂਦਾ ਹੈ, ਐਨਡੀਆਰਐਫ ਦੇ ਜਵਾਨ।
Thirteen India.
अ, सर, क- कैसे हालात हैं? आप तो अ, करीब करीब सभी घरों में गए हो।
हालात तो हमने देखा सर, बहुत बुरा हाल है सर। पानी जो है नीचे मंजिल तक पूरा आ रखा है, छः सात, कभी कहीं दस फीट पंद्रह फीट भी है, तो बुरा हाल है इनका सर।
अच्छा, जब आप किसी की तरफ जाते हो बोट लेके, सामने वाली नजरें आपको कितनी उम्मीद से देखती हैं कि वो सहारा आ रहा है?
सहारा आ रहा है सर, वो तो बहुत उम्मीद करके कि ये कहाँ से मिलने, नहीं तो बीच में या छः छः सात सात किलोमीटर तक पानी जो है यहाँ पर भरा हुआ है सर।
और कोई रब पहुंच नहीं सकता वैसे।
पहुँच तो कोई नहीं सकता है सर। जो ऐसे नाव का एक साधन है, नाव के थ्रू जो है हम यहाँ पर जो है राशन वगैरह जो भी वहाँ पर पानी का, और यहाँ पानी तो नीचे पूरा गंदा हो रखा है और पानी जो है गंदा होने के कारण फिर हमारे को जो हम सप्लाई बाहर से दे रहे हैं सिविल उसके द्वारा हम इनको जो है इनके घर घर में तक पहुँचा रहे हैं सर।
ਤਾਂ ਇਹ ਇਕਲੌਤੀ ਉਮੀਦ ਹੈ ਲੋਕਾਂ ਦੀ, ਇਹ ਸਹਾਰਾ ਨੇ ਲੋਕਾਂ ਦਾ, ਚਾਹੇ ਉਹ ਅਹ, ਜਿਹੜੇ ਪੁਰਸ਼ ਸਟਾਫ ਹੋਣ ਤੇ ਚਾਹੇ ਮਹਿਲਾ ਸਟਾਫ। ਇਹ ਇਹਨਾਂ ਦੀ ਉਦੋਂ ਹੀ ਵੱਡੀ ਕੁਰਬਾਨੀ ਹੈ ਕਿ ਮਹਿਲਾ ਸਟਾਫ ਆ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦੀ ਮਦਦ ਦੇ ਲਈ ਜਦੋਂ ਲੱਗਦਾ ਹੈ। ਹਾਲਾਂਕਿ ਇਹਨਾਂ ਦੀ ਤਾਂ ਟ੍ਰੇਨਿੰਗ ਹੀ ਇੰਨੀ ਸਖਤ ਹੈ। ਆਪ ਕਹਾਂ ਸੇ ਹੋ?
गुजरात से।
अच्छा, गुजरात से हो।
जी।
आपकी ड्यूटी ऐसी है, कहीं भी जाना पड़ता है। कभी सोचा था गुजरात वाले पंजाब के ऐसे हालात देखेंगे और ऐसे आपको आके यहाँ ड्यूटी सेवा जैसी है यहाँ तो?
जी साहब, यहाँ तो यहाँ आके ही पहली बार देखा है हमने तो गुजरात से, कभी ऐसा माहौल नहीं देखा था।
अच्छा, आप एक महिला हो, म, दूसरी महिलाओं का, बच्चों का, बुजुर्गों का दर्द भी भले से देख पाते हो, तो जब जाते हो अ, दूसरे घरों में जो खेतों में इस वक्त पानी में फंसे हुए हैं, तो क्या हालात हैं उनके?
उनके हालात बहुत उम्मीद भर उम्मीद से हमें देखते हैं कि एक कोई सहारा आ रहा है हमारा और हमें बचाएगा, कुछ खाने पीने का देगा, वैसा बोलते हैं बस।
ਤਾਂ ਇਹ ਹਾਲਾਤ ਨੇ ਜੀ, ਇਹ ਸਹਾਰਾ ਨੇ ਲੋਕਾਂ ਦਾ। ਤਾਂ ਆਸ-ਪਾਸ ਹਰ ਪਾਸੇ ਪਾਣੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਤਸਵੀਰ ਦਿਖਾਈ ਸੀ ਕਿ ਇਹ ਇੱਕ ਜਿੱਦਾਂ ਕਮਰਾ ਬਾਹਰਲਾ ਪੂਰੀ ਤਰ੍ਹਾਂ ਧੱਸ ਗਿਆ, ਇਸੇ ਤਰ੍ਹਾਂ ਬਾਕੀ ਕਮਰਿਆਂ ਨੂੰ ਵੀ ਖਤਰਾ ਹੈ। ਤੇ ਆਹ ਬੋਟ ਆ ਜਿਹੜੀ, ਇਹੀ ਆਸਰਾ, ਇਹਨਾਂ ਬੋਟਾਂ ਦੇ ਰਾਹੀਂ ਅਸੀਂ ਅਹ, ਇਹਨਾਂ ਤੇ ਲੋਕਾਂ ਤੱਕ ਪਹੁੰਚੇ ਹਾਂ ਔਰ ਬਾਕੀ ਸਹਾਰਾ ਮਦਦ ਆ ਜਿਹੜੀ ਇਹ ਪਹੁੰਚਦੀ ਆ। ਤਾਂ ਇੱਧਰ ਤੁਹਾਨੂੰ ਹੋਰ ਦਿਖਾ ਦੇਣਾ ਦੂਰ ਦੇਖੋ, ਇਹ ਹੁਣ ਖੇਤਾਂ ਦੇ ਵਿੱਚ ਇੱਥੇ ਅਹ, ਨਾ ਤਾਂ ਫਸਲਾਂ ਦਿਖਦੀਆਂ, ਇਦਾਂ ਦੀਆਂ ਬੋਟ ਹੀ ਦਿਖਦੀਆਂ। ਇੱਕ ਉਹ ਦੇਖੋ ਐਨਡੀਆਰਐਫ ਦੀ ਬੋਟ ਚੱਲ ਰਹੀ ਆ, ਚਾਰ ਪੰਜ ਬੋਟ ਆ ਜਿਹੜੀਆਂ ਕਿਸ਼ਤੀਆਂ ਉਹ ਇੱਥੇ ਚੱਲ ਰਹੀਆਂ। ਤਾਂ ਮਹਿਜ਼ ਇਹੀ ਅਹ, ਇਸ ਵੇਲੇ ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦਾ ਸਾਧਨ ਹੈ, ਆਸਰਾ। ਤਾਂ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ ਕਿ ਹੁਣ ਤਾਂ ਇਹੀ ਆਸ ਤੇ ਇਹੀ ਅਰਦਾਸ ਹੈ ਕਿ ਪਿੱਛੋਂ ਪਾਣੀ ਹੋਰ ਨਾ ਆਵੇ, ਰੱਬ ਥੋੜਾ ਜਿਹਾ ਮਿਹਰਬਾਨ ਹੋਵੇ, ਇਹਨਾਂ ਹਾਲਾਤਾਂ ਦੇ ਵਿੱਚੋਂ ਇਹਨਾਂ ਲੋਕਾਂ ਨੂੰ ਛੇਤੀ ਬਾਹਰ ਨਿਕਲਣ ਦਾ ਮੌਕਾ ਮਿਲੇ।